ਕਰੰਟ ਨਜ਼ਰ ਆਇਆ ਇਸ ਦੱਖਣੀ ਹਲਕੇ 'ਚ। ਦੱਖਣੀ ਹਲਕੇ 'ਚ ਨਹੀਂ, ਇਹ ਕਰੰਟ ਇੱਕ ਥਰਮਾਮੀਟਰ ਆਏ। ਇਹ ਪਹਿਲੀ ਸਾਡੀ ਮੀਟਿੰਗ ਹੈ। ਮੈਂ ਵਧਾਈ ਦਿੰਦਾ ਤਲਬੀਰ ਸਿੰਘ ਗਿੱਲ ਨੂੰ, ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ ਜੀ ਨੂੰ, ਬਾਵਾ ਸਿੰਘ ਜੀ, ਸਾਰੇ ਬੈਠੇ ਜਿਹੜੇ, ਤੇ ਤਲਬੀਰ ਸਿੰਘ ਇੰਚਾਰਜ ਨੇ ਇਸ ਕਨਸਟੀਟੂਐਂਸੀ ਦੇ। ਤੇ ਜੋ ਅੱਜ ਕਰੰਟ, ਜੋ ਉਤਸ਼ਾਹ ਇਹ ਨਜ਼ਰ ਆਇਆ, ਜਿਹੜਾ ਸਮਝ ਲਓ ਇਹ ਥਰਮਾਮੀਟਰ ਆ ਪੂਰੇ ਪੰਜਾਬ ਦਾ, ਤੇ ਇਸ ਤਰ੍ਹਾਂ ਹੀ ਆ ਹੁਣ ਹਰ ਜਗ੍ਹਾ ਦੇ ਉੱਤੇ। ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ, ਉਹਨਾਂ ਨੇ ਪਰਸੋਂ ਜਿਹੜੀ ਮੀਟਿੰਗ ਕੀਤੀ ਪ੍ਰਧਾਨ ਜੀ ਦੇ ਘਰ ਹੀ ਇਸ ਲੋਕ ਸਭਾ ਦੀ, ਤੇ ਉਹਨਾਂ ਨੇ ਸਾਨੂੰ ਜੋ ਹਦਾਇਤਾਂ ਕੀਤੀਆਂ ਉਹਦੇ ਅਕੋਰਡਿੰਗ ਅਸੀਂ ਚੱਲ ਤੁਰ ਪਏ ਹਾਂ ਇਸ ਪਾਰਲੀਮੈਂਟ, ਇਸ ਲੋਕ ਸਭਾ ਹਲਕੇ ਵਾਸਤੇ। ਤੇ ਪਹਿਲੀ ਮੀਟਿੰਗ ਜਿਹੜੀ ਇਹਨਾਂ ਨੇ ਕਰਾਈ ਆ, ਤੇ ਮੈਂ ਵਧਾਈ ਦੇਣਾ ਕਿ ਪਹਿਲੀ ਜਿਹੜੀ ਮੀਟਿੰਗ ਆ ਨਾ, ਜਿਸ ਤਰ੍ਹਾਂ ਦਾ ਇਹ ਸ਼ੁਰੂਆਤ ਹੋਈ ਆ, ਇਹ ਇਸੇ ਤਰ੍ਹਾਂ ਕਾਫਲਾ ਵਧੂਗਾ ਤੇ ਪੂਰੇ ਅੰਮ੍ਰਿਤਸਰ ਲੋਕ ਲੋਕ ਸਭਾ ਹਲਕੇ ਦੇ ਵਿੱਚ ਇਹ ਕਰੰਟ ਦਿਨੋਂ ਦਿਨ ਹੋਰ ਵਧੂਗਾ, ਇਹ ਥਰਮਾਮੀਟਰ ਹੋਰ ਜਿਹੜਾ ਵਾ ਨਾ ਉਹ ਪਾਰਾ ਵਧੂਗਾ ਤੇ ਲੋਕੀ ਸਭ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਹੋਣਗੇ।
ਤਲਬੀਰ ਜੀ ਨੇ ਤੁਹਾਨੂੰ ਜਿਹੜਾ ਅੱਜ ਟਿਕਟ ਪਾਰਟੀ ਵੱਲੋਂ ਦਵਾਤੀ ਆ, ਉਹਨਾਂ ਨੇ ਅਨਾਉਂਸ ਕਰਤਾ, ਤੇ ਤੁਸੀਂ ਕੀ ਸਮਝਦੇ ਹੋ ਗਾਂਹ ਜਿਹੜੀ ਲੋਕ ਸਭਾ ਇਲੈਕਸ਼ਨ ਆ ਗਈ?
ਤੇ ਚਲੋ ਇਹ ਵਰਕਰਾਂ ਦੀਆਂ ਗੱਲਾਂ ਹੁੰਦੀਆਂ, ਉਹਦੇ ਬਾਵਜੂਦ ਵੀ ਪ੍ਰਧਾਨ ਜੀ ਜੋ ਚਾਹਣਗੇ, ਜੋ ਕਰਨਗੇ, ਉਹ ਸਿਰ ਮੱਥੇ ਆ। ਬਾਕੀ ਇਹ ਇਹਨਾਂ ਨੇ ਤੁਹਾਨੂੰ ਦੱਸਿਆ ਅੰਦਰ ਦੀਆਂ ਗੱਲਾਂ ਕੀਤੀਆਂ ਜਿਹੜੀਆਂ ਇੱਥੇ ਬਾਹਰ ਐਕਸਪੋਜ਼ ਕਰਤੀਆਂ ਵਾ, ਬਾਹਰ ਆ ਗਈਆਂ ਇਹਨਾਂ ਨੇ ਲੈਂਦੀਆਂ।
ਬਾਹਰ ਆ ਗਈਆਂ ਅੱਜ।
ਪਰ ਇਹ ਆ ਵੀ ਜਿੰਨਾ ਚਿਰ ਅਨਾਉਂਸ ਨਹੀਂ ਕਰਦੇ ਪ੍ਰਧਾਨ ਜੀ ਆਪਣੇ ਮੂੰਹੋਂ, ਉਨਾ ਚਿਰ ਇਹ ਨਹੀਂ ਹੁੰਦਾ। ਬਾਕੀ ਬਹੁਤ ਕੁਛ ਜਿਹੜਾ ਵਾ ਇਹ ਸਮਝਦਾਰੀ ਜਿਹੜੀ ਸਮਝਣ ਨੂੰ ਬਹੁਤ ਕਾਫੀ ਹੁੰਦਾ ਵਾ, ਜਿਹੜਾ ਹਲਕਾ ਇੰਚਾਰਜ ਬਣਾਉਂਦੇ ਜਦੋਂ ਨਾ, ਉਦੋਂ ਹੀ ਕਈ ਚੀਜ਼ਾਂ ਸਮਝ ਆ ਜਾਣੀਆਂ ਚਾਹੀਦੀਆਂ। ਪਰ ਇਹ ਆ ਵੀ ਉਹਦੇ ਬਾਵਜੂਦ ਵੀ ਪ੍ਰਧਾਨ ਜੀ ਦਾ ਹੁਕਮ ਜਿਹੜਾ ਅਖੀਰ ਜਦੋਂ ਅਨਾਉਂਸ ਕਰਦੇ ਆ ਨਾ, ਉਹ ਹੀ ਹੁੰਦਾ। ਪਰ ਇਹ ਆ ਵੀ ਅਸੀਂ ਕੋਈ ਏ ਬੀ ਸੀ ਕੋਈ ਵੀ ਇਲੈਕਸ਼ਨ ਲੜੇ, ਅਸੀਂ ਸਾਰੇ ਤਿਆਰ ਹਾਂ, ਸਾਰੀ ਫੌਜ ਆ ਆਪਣਾ ਸ਼੍ਰੋਮਣੀ ਅਕਾਲੀ ਦਲ ਦੀ। ਅਸੀਂ ਇਹ ਸੀਟ ਜਿਹੜੀ ਆ ਅੰਮ੍ਰਿਤਸਰ ਲੋਕ ਸਭਾ ਹਲਕਾ ਜਿਹੜਾ ਵਾ ਪੂਰੀ ਸ਼ਾਨ ਦੇ ਨਾਲ ਜਿੱਤਾਂਗੇ।
ਜੋਸ਼ੀ ਸਾਹਿਬ, ਦੋ ਸਾਲਾਂ 'ਚ ਲੱਗਦਾ ਕਿ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ?
ਠੱਗਿਆ ਨਹੀਂ, ਲੁੱਟਿਆ ਮਹਿਸੂਸ ਕਰਦੇ ਆ ਹੈਂ ਵੀ ਹੁਣ ਪੂਰੀ ਤਰ੍ਹਾਂ ਲੁੱਟੇ ਗਏ ਲੋਕ ਤੇ ਪੰਜਾਬ ਵੀ ਲੁੱਟਿਆ ਗਿਆ।
ਕੀ ਸਮਝਦੇ ਕਿੱਥੇ ਗਲਤੀ ਹੋਈ?
ਜੇ ਦੋ ਸਾਲਾਂ ਦੇ ਵਿੱਚ ਇਹਨਾਂ ਨੇ ਸੱਠ ਸੱਤਰ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਕੇ ਕੋਈ ਪ੍ਰੋਜੈਕਟ ਨਹੀਂ ਚਲਾਇਆ, ਕੋਈ ਕੰਮ ਨਹੀਂ ਕੀਤਾ, ਜਹਾਜ਼ਾਂ ਦੇ ਝੂਟੇ ਲਏ ਆ ਜਾਂ ਬਿੱਲ ਪਾਏ ਆ ਪੰਜਾਬ ਦੇ ਨਾਂ ਦੇ ਉੱਤੇ, ਤੇ ਸਾਰੀ ਕੇਜਰੀਵਾਲ ਦੀ ਫੌਜ ਤੇ ਸਾਰੀਆਂ ਇਲੈਕਸ਼ਨਾਂ ਬਾਕੀ ਸਟੇਟਾਂ 'ਚ ਪੰਜਾਬ ਦੇ ਪੈਸੇ ਨਾਲ ਲੜਤੀਆਂ। ਜਿੰਨਾ ਭਾਸ਼ਾ ਜਿੰਨਾ ਅਖਬਾਰਾਂ ਦੀ ਸਾਨੂੰ ਪਤਾ ਨਹੀਂ ਲੱਗਦੀ ਲਿਖਿਆ ਕੀ ਆ, ਉਹਨਾਂ ਅਖਬਾਰਾਂ ਦੇ ਵਿੱਚ ਪੰਜਾਬ ਦੇ ਪੈਸੇ ਦੇ ਇਸ਼ਤਿਹਾਰ ਲੱਗੇ ਆ, ਸਿਰਫ ਵਿੱਚ ਭਗਵਾਨ ਮਾਨ ਭਗਵੰਤ ਮਾਨ ਦੀ ਫੋਟੋ ਵੀ ਸੀ ਐਮ ਦੀ ਲਾ ਦਿਓ ਤੇ ਬਿੱਲ ਪੈ ਗਏ ਪੰਜਾਬ ਦੇ ਨਾਂ ਦੇ ਉੱਤੇ। ਇਹਨਾਂ ਨੂੰ ਕਦੀ ਵੀ ਭਗਵੰਤ ਮਾਨ ਨੂੰ ਕੇਜਰੀਵਾਲ ਕਿਤੇ ਨਾ ਖੜੇ, ਜੇ ਖਰਚਾ ਇੱਥੇ ਨਾ ਪੈਂਦਾ ਹੋਵੇ। ਇੱਕੋ ਇੱਕ ਸਟੇਟ ਆ, ਇਹਨਾਂ ਕੋਲ ਜਿਹੜਾ ਇਨਕਮ ਦਾ ਸਾਧਨ ਆ ਸਮਝ ਲਓ ਇਸ ਪੂਰੀ ਪਾਰਟੀ ਝਾੜੂ ਪਾਰਟੀ ਕੋ। ਇਸ ਕਰਕੇ ਇਹਨਾਂ ਨੇ ਪੰਜਾਬ ਨੂੰ ਬੁਰੀ ਤਰ੍ਹਾਂ ਲੁੱਟਿਆ। ਸੱਤ ਅੱਠ ਇਲੈਕਸ਼ਨਾਂ ਲੜ ਲਈਆਂ, ਪੰਜ ਸਟੇਟਾਂ ਦੀਆਂ ਹੋਣਗੀਆਂ ਤੇ ਪਹਿਲਾਂ ਵੀ ਹੋਈਆਂ ਜਿਹੜੀਆਂ ਜਦੋਂ ਗੁਜਰਾਤ ਦੀ ਇਲੈਕਸ਼ਨ ਹੋਈ ਆ, ਤੇ ਇਹਨਾਂ ਨੇ ਜੋ ਪੰਜਾਬ ਦਾ ਹਾਲ ਕਰ ਦੇਣਾ ਨਾ ਪੰਜਾਂ ਸਾਲਾਂ 'ਚ, ਲੋਕਾਂ ਕੋ ਪੈਰਾਂ ਤੇ ਨਹੀਂ ਖਲੋਤੇ ਜਾਣਾ।
ਸਰ, ਤੁਸੀਂ ਕਿਹਾ ਸੀਗਾ ਵੀ ਜਿਹੜੇ ਆਫੀਸਰ ਦੀ ਹੈ ਉਹ ਕੋਈ ਕੰਟਰੋਲ ਨਹੀਂ ਹੈਗਾ ਉੱਥੇ, ਮਤਲਬ ਕਹਿਣ ਦਾ ਜਿਸ ਤਰ੍ਹਾਂ ਹੁਣ ਇਲੈਕਸ਼ਨ ਵੀ ਹੋਣੀ ਹੈ, ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਵੀ, ਉਹ ਵੀ ਜੂਨ ਜੁਲਾਈ ਚ ਕਹੀ ਜਾ ਰਿਹਾ।
ਕੁਛ ਵੀ ਨਹੀਂ ਹੈ ਤੁਹਾਡੇ ਸਾਹਮਣੇ, ਤੁਸੀਂ ਦੱਸੋ।
ਕੀ ਸਮਝਦੇ ਹੋ, ਮਤਲਬ ਕਿਉਂ ਡਿਲੇ ਕਰੀਆਂ ਜਾ ਰਹੀਆਂ ਔਰ ਕੋਆਰਡੀਨੇਸ਼ਨ ਕਿਉਂ ਨਹੀਂ ਹੋ ਪਾ ਰਿਹਾ?
ਮੈਂ ਕਿਹਾ ਕੋਆਰਡੀਨੇਸ਼ਨ ਛੱਡੋ, ਕੁਛ ਵੀ ਨਹੀਂ ਹੋ ਪਾ ਰਿਹਾ ਭਾਜੀ। ਕਿਸੇ ਦੀ ਕੋਈ ਰਜਿਸਟਰੀ ਹੋ ਪਾ ਰਹੀ ਹੈ, ਕਿਸੇ ਨੂੰ ਐਨ ਓ ਸੀ ਮਿਲ ਪਾ ਰਹੀ ਹੈ, ਕਿਸੇ ਦਾ ਕੋਈ ਸੀ ਐਲ ਈ ਹੋ ਰਿਹਾ, ਕਿਸੇ ਦਾ ਕੋਈ ਨਕਸ਼ਾ ਪਾਸ ਹੋ ਰਿਹਾ, ਕਿਸੇ ਦਾ ਕੋਈ ਵੀ ਕੰਮ ਹੋ ਰਿਹਾ, ਕਿਸੇ ਦਾ ਕਾਰਡ ਜਿਹੜਾ ਵਾ ਹੈਲਥ ਦਾ ਜਿਹੜਾ ਲੋਕਾਂ ਨੂੰ ਇਲਾਜ ਵਾਸਤੇ ਉਹ ਚੱਲਦਾ ਪਿਆ, ਕਿਸੇ ਨੂੰ ਰਾਸ਼ਨ ਪੂਰਾ ਮਿਲਦਾ ਪਿਆ, ਕਿਸੇ ਨੂੰ ਪੈਨਸ਼ਨ ਮਿਲਦੀ ਪਈ ਆ, ਕਿਸੇ ਨੂੰ ਸਗਨ ਸਕੀਮ ਮਿਲਦੀ ਪਈ ਆ, ਕਿਸੇ ਨੂੰ ਵਜ਼ੀਫਾ ਮਿਲਦਾ ਪਿਆ। ਹੋ ਕੀ ਰਿਹਾ ਵਾ? ਹੋ ਹੋ ਹੀ ਰਿਹਾ ਵਾ ਜੋ ਉਹ ਕਰਨਾ ਚਾਹੁੰਦੇ ਆ ਕੇਜਰੀਵਾਲ ਐਂਡ ਕੰਪਨੀ, ਵੀ ਪੰਜਾਬ ਨੂੰ ਲੁੱਟਣਾ ਚਾਹੁੰਦੇ ਆ ਤੇ ਲੁੱਟਿਆ ਜਾ ਰਿਹਾ ਵਾ, ਇਹੀ ਹੋ ਰਿਹਾ ਬਸ।
ਜੋਸ਼ੀ ਸਾਹਿਬ, ਅੱਜ ਨਵਜੋਤ ਸਿੰਘ ਸਿੱਧੂ ਨੇ ਕਹਿਤਾ ਕਿ ਮੈਂ ਲੋਕ ਸਭਾ ਦੀ ਚੋਣ ਨਹੀਂ ਲੜਾਂਗਾ। ਤੁਹਾਡੇ ਪੁਰਾਣੇ ਸਾਥੀ ਵੀ ਰਹੇ ਨੇ, ਤੁਸੀਂ ਬਹੁਤ ਲੰਮਾ ਚਿਰ ਉਹਨਾਂ ਦੇ ਨਾਲ ਵੀ ਰਹੇ ਹੋ, ਕਿਉਂ, ਕਾਰਨ ਕੀ ਸਮਝਦੇ ਉਹਨਾਂ ਨੇ ਇੱਕਦਮ ਡਿਸਾਈਡ?
ਉਹ ਇਹ ਗੁਰੂ ਚੇਲਾ ਹੀ ਆ, ਉਹ ਇਹ ਤੋਂ ਵੱਡਾ ਫਰਾਡ ਆ। ਉਹ ਪਤਾ ਨਹੀਂ ਹੈ ਕਿੱਦਣ ਕਹਿ ਦੇਣਾ ਉਹਨੇ, ਆਹੋ ਅੱਜ ਉਹਨੇ ਕਦੀ ਉਹਨੇ ਕਦੀ ਗੱਲ ਹੁਣ ਕਹੂ, ਸਵੇਰੇ ਮੁੱਕਰ ਜੂ ਕਿਸੇ ਗੱਲ ਤੋਂ। ਇੱਕੋ ਗੱਲ ਸਾਰਿਆਂ ਵਾਸਤੇ ਕਹਿਣ ਵਾਲਾ ਬੰਦਾ ਜਿਹੜਾ ਵਾ ਵੀ ਇੱਕ ਗੱਲ ਇੱਥੇ ਅੱਜ ਸੋਨੀਆ ਗਾਂਧੀ ਵਾਸਤੇ ਕਹੀ, ਅਗਲੀ ਵਾਰੀ ਮੋਦੀ ਸਾਹਿਬ ਵਾਸਤੇ ਕਹਿ ਦਿੱਤੀ, ਉਤੋਂ ਅਗਲੀ ਵਾਰੀ ਜਿਹੜਾ ਕਿਸੇ ਹੋਰ ਵਾਸਤੇ ਕਹਿਣਾ। ਇਹਦੇ ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੈਗਾ, ਇਹ ਫਰਾਡ ਬੰਦੇ ਆ, ਇਹ ਸਟੇਜ ਐਕਟਰ ਆ, ਇਹ ਕੋਈ ਪੋਲੀਟੀਸ਼ੀਅਨ ਨਹੀਂ ਗੇ, ਇਹ ਕੋਈ ਲੋਕਾਂ ਦੇ ਸੇਵਾਦਾਰ ਨਹੀਂ ਗੇ, ਇਹ ਸਭ ਸਕਿੱਟਾਂ ਤੇ ਸਟੇਜ ਐਕਟਰ ਆ ਤੇ ਆਡੀਅੰਸ ਸਮਝਦੇ ਲੋਕਾਂ ਨੂੰ, ਬਸ ਸ਼ਦਾਈ ਬਣਾਉਂਦੇ ਆ।
ਸਰ, ਇੱਕ ਕੋਲੇ ਇਹ ਕੋਲੀਸ਼ਨ ਦੀ ਗੱਲ ਚੱਲ ਰਹੀ ਹੈ, BJP ਤੇ ਰੱਖੜਾ ਸਾਹਿਬ ਨੇ ਵੀ ਕਿਹਾ ਕਿ ਅਕਾਲੀ ਦਲ BJP ਦਾ ਗੱਠਜੋੜ ਹੋ ਸਕਦਾ। ਤੁਸੀਂ ਕੀ ਸਮਝਦੇ ਹੋ ਇਹਦੇ ਬਾਰੇ? ਜੇ ਕੱਲ੍ਹ ਨੂੰ ਗੱਠਜੋੜ ਹੁੰਦਾ ਤੇ ਅੰਮ੍ਰਿਤਸਰ ਵਾਲੀ ਸੀਟ ਜਿਹੜੀ ਹੈ ਵੈਸੇ ਤੇ ਭਾਜਪਾ ਦੀ ਹੈ, ਪਰ ਤੁਸੀਂ ਕਿੱਦਾਂ ਸੋਚਦੇ ਅਦਰਵਾਈਜ਼ ਇਹਨੂੰ ਸਾਰੇ ਸਾਰਿਆਂ ਨੂੰ ਵੇਖਦੇ ਹੋ ਸਾਰੇ ਚੀਜ਼?
ਦੇਖੋ ਜੀ, ਮੈਂ ਇਹ ਮੇਰਾ ਲੈਵਲ ਨਹੀਂ, ਇਹ ਲੈਵਲ ਹੈਗਾ ਵਾ ਪਾਰਟੀ ਪ੍ਰਧਾਨਾਂ ਦਾ। ਨੰਬਰ ਦੋ, ਮੈਂ ਪਹਿਲਾਂ ਹੀ ਕਿਹਾ ਵਾ ਤੇ ਸੁਖਬੀਰ ਜੀ ਪਹਿਲਾਂ ਕਲੀਅਰ ਕਰ ਚੁੱਕੇ ਆ ਵੀ ਪੰਜਾਬ ਵਾਸਤੇ, ਪੰਜਾਬ ਦੇ ਹਿੱਤ ਵਾਸਤੇ, ਪੰਜਾਬ ਦੀ ਗੱਲ ਕਰਨ ਵਾਸਤੇ ਕੋਈ ਵੀ ਅਗਰ ਪਾਰਟੀ ਸਾਡੇ ਨਾਲ ਥੋੜ੍ਹਾ ਬਹੁਤਾ ਹਿੱਸਾ ਲੈ ਕੇ ਜਿੰਨਾ ਚਾਹੀਦਾ ਆਉਣਾ ਚਾਹੁੰਦੀ ਹੈ, ਜੋ ਜੈਨੂਅਨ ਆ, ਤੇ welcome ਆ। ਕੋਈ ਏ ਬੀ ਸੀ ਕੋਈ ਹੋਵੇ, ਬਸਪਾ ਨਾਲ ਤਾਂ ਸਮਝੌਤਾ ਹੈ ਹੀ ਆ, ਪਰ ਪੰਜਾਬ ਦੇ ਹਿੱਤ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਅਗਰ ਕੋਈ ਲੱਗਦਾ ਵਾ ਕਿ ਜੇ ਕੋਈ ਆਉਣਾ ਚਾਹੁੰਦਾ ਵਾ ਸਾਡੇ ਮੁੱਦਿਆਂ ਦੇ ਉੱਤੇ, ਸਾਡੀ ਗੱਲ ਦੇ ਉੱਤੇ, ਜੋ ਸਾਡਾ ਸਟੈਂਡ ਆ ਉਹਦੇ ਨਾਲ ਸਹਿਮਤੀ ਰੱਖ ਕੇ, ਤੇ welcome ਕਰਨਗੇ। ਉਹ ਵੀ ਪ੍ਰਧਾਨ ਜੀ ਦਾ ਮੁੱਦਾ ਵਾ, ਮੇਰਾ ਕੋਈ ਇਹ ਮੁੱਦਾ ਨਹੀਂਗਾ। ਬਾਕੀ ਇਹ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਕੀ ਹੋਣਾ। ਅਸੀਂ ਤੇ ਤਿਆਰ ਹਾਂ, ਅਸੀਂ ਤੇ ਕਾਫਲਾ ਚੱਲ ਪਿਆ ਬਣ ਕੇ। ਹੁਣ ਪਤਾ ਨਹੀਂ ਕਿੰਨੇ ਆਉਣਾ, ਕਿੰਨੇ ਨਹੀਂ ਆਉਣਾ, ਕਿਹੜੀ ਸੀਟ ਕਿਹਨੂੰ ਜਾਣੀ ਕਿਹਨੂੰ ਨਹੀਂ, ਇਹ ਸਭ ਹਾਈ ਕਮਾਂਡ ਦਾ ਕੰਮ ਆ। ਸਾਡਾ ਕੰਮ ਕੰਮ ਕਰਨਾ। ਸਾਨੂੰ ਜਿਹੜੇ ਕੰਮ ਤੇ ਲਾਇਆ ਪਰਸੋਂ ਉਹਨਾਂ ਨੇ ਕਿਹਾ, ਅਸੀਂ ਉਸ ਕੰਮ ਤੇ ਲੱਗ ਗਏ। ਮੈਂ ਵਧਾਈ ਦੇਣਾ ਤਲਬੀਰ ਜੀ ਨੂੰ ਵੀ ਇਹਨਾਂ ਨੇ ਸਭ ਤੋਂ ਪਹਿਲੀ ਮੀਟਿੰਗ ਤੇ ਏਡੀ ਜ਼ਬਰਦਸਤ, ਇੰਨੀ ਮਤਲਬ ਹਾਈ ਵੋਲਟੇਜ ਮੀਟਿੰਗ ਜਿਹੜੀ ਹੈ ਇਹਨਾਂ ਨੇ ਕਰਾਈ ਹੈ।
ਅ, ਅਕਾਲੀ ਦਲ ਨੇ ਜੀ ਬਹੁਤ ਡਿਵੈਲਪਮੈਂਟ ਕਰਾਈ ਹੈ, ਜਿਸ ਤਰ੍ਹਾਂ ਤੁਸੀਂ ਗੱਲ ਕੀਤਾ ਵੀ ਇਹ ਸਾਰਾ ਹਰਿਮੰਦਰ ਸਾਹਿਬ ਦਾ ਆਲਾ ਦੁਆਲਾ ਬਣਾਇਆ, ਸਵਾਰਿਆ, ਸਾਰਾ ਕੁਝ ਕੀਤਾ। ਇੱਕ ਲੱਖ ਤੋਂ ਵੱਧ ਇਸ ਵੇਲੇ ਰੋਜ਼ ਦਾ ਇਹ ਅ, ਮ- ਮਤਲਬ ਅਫੀਸ਼ੀਅਲ ਫਿਗਰ ਹੈ ਅ, ਜਿਹੜਾ ਸ਼ਰਧਾਲੂ ਪਹੁੰਚ ਰਿਹਾ, ਲੇਕਿਨ ਹਾਲੇ ਤੱਕ ਸਰਕਾਰਾਂ ਉਹਨਾਂ ਨੂੰ ਇੱਥੇ ਇੱਕ ਜਾਂ ਦੋ ਦਿਨ ਰੱਖਣ ਦਾ ਪ੍ਰਬੰਧ ਨਹੀਂ ਕਰ ਪਾਈਆਂ, ਜਿਹੜਾ ਕਿ ਕਿਹਾ ਜਾਂਦਾ ਸੀ ਕਿ ਅਸੀਂ ਇਕਨੋਮੀ ਸੁਧਾਰਾਂਗੇ। ਚਲੋ ਜੇ ਬਾਰਡਰ ਤੋਂ ਨਹੀਂ ਅ, ਅ, ਵਪਾਰ ਸ਼ੁਰੂ ਹੋ ਰਿਹਾ ਤਾਂ ਘੱਟੋ ਘੱਟ ਇੱਥੇ ਜੇ ਦੋ ਦਿਨ ਬੰਦਾ ਰਹਿ ਜਾਵੇ, ਲੱਖ ਬੰਦਾ ਰੋਜ਼ ਦਾ ਦੋ ਦੋ ਦਿਨ ਰਹਿ ਜਾਵੇ ਤੇ ਇਕਨੋਮੀ ਬਹੁਤ ਅੱਗੇ ਵੱਧ ਸਕਦੀ।
ਦੇਖੋ ਜੀ, ਤੁਸੀਂ ਇਹ ਨਹੀਂ ਆਂਦੇ ਪੰਜਾਬ ਦੇ ਵਿੱਚ ਤੁਸੀਂ ਆਖਿਆ ਨਾ ਵੀ ਅਕਾਲੀ ਦਲ ਨੇ ਜਿਹੜੀ ਆ ਵਿਕਾਸ ਕੀਤਾ, ਅਕਾਲੀ ਦਲ ਨੇ ਹੀ ਵਿਕਾਸ ਕੀਤਾ, ਹੋਰ ਕਿਸੇ ਨੇ ਕੀਤਾ ਹੀ ਨਹੀਂਗਾ, ਨੰਬਰ ਇੱਕ। ਨੰਬਰ ਦੋ, ਜੇ ਅੰਮ੍ਰਿਤਸਰ ਗੁਰੂ ਦੀ ਨਗਰੀ ਦਾ ਜਿਹੜਾ ਨਾ ਜੇ ਟੂਰਿਜ਼ਮ ਟੂਰਿਸਟ ਜਿਹੜਾ ਇੱਕ ਲੱਖ ਨਹੀਂ ਆ, ਇਹ ਦੋ ਲੱਖ ਆ। ਅਫੀਸ਼ੀਅਲ ਫਿਗਰ ਤੁਹਾਨੂੰ ਲੱਗਦਾ ਹੋਊਗੀ, ਮੈਂ ਤਾਂ ਦੋ ਲੱਖ ਤੋਂ ਵੱਧ ਆ। ਪੰਜਾਹ ਸੱਠ ਹਜ਼ਾਰ ਲੋਕ ਤਾਂ ਬਾਰਡਰ ਤੇ ਤੁਰੇ ਫਿਰਦੇ ਹੁੰਦੇ ਆ, ਤੇ ਸਾਰੀ ਦਿਹਾੜੀ ਪੰਜਾਂ ਪੰਜਾਂ ਛੇਆਂ ਛੇਆਂ ਘੰਟਿਆਂ ਦੇ ਵਿੱਚ ਵਾਰੀ ਨਹੀਂ ਆਉਂਦੀ ਮੱਥਾ ਟੇਕਣ ਦੀ ਦਰਬਾਰ ਸਾਹਿਬ, ਤੇ ਸਾਰੇ ਸ਼ਹਿਰ ਦੇ ਬਾਜ਼ਾਰਾਂ 'ਚ ਟੂਰਿਸਟ ਹੀ ਫਿਰਦਾ, ਹੋਰ ਕੌਣ ਆ? ਤੇ ਤੁਸੀਂ ਦੁਕਾਨਦਾਰਾਂ ਨੂੰ ਪੁੱਛੋ, ਟੂਰਿਸਟ ਜਿਹੜਾ ਵਾ ਜੇ ਵਧਿਆ ਸੁਖਬੀਰ ਜੀ ਕਰਕੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਰਕੇ ਵਧਿਆ। ਅਸੀਂ ਪ੍ਰਬੰਧ ਕਰਤਾ ਸੀ, ਸਾਡਾ ਪਿੰਡ, ਵਾਰ ਮੈਮੋਰੀਅਲ, ਆਪਣਾ ਗੋਬਿੰਦਗੜ੍ਹ ਫੋਰਟ, ਹੋਰ ਇੰਨੀਆਂ ਕੁ ਚੀਜ਼ਾਂ ਜਿਹੜੀਆਂ ਹੈਰੀ ਹੈਰੀਟੇਜ ਸਟਰੀਟ ਤੇ ਬਣੀ, ਆਪਣਾ ਜਿਹੜੀ ਆ ਅਰਬਨ ਹਾਰਟ, ਕਿੰਨੀਆਂ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਬਣਦੀਆਂ ਪਈਆਂ ਸੀ ਤੇ ਹੋਰ ਬਣਨੀਆਂ ਸੀ ਹਾਲੇ, ਤੇ ਆਪੇ ਦੋ ਤਿੰਨ ਦਿਨ ਰਹਿ ਜਾਣਾ ਸੀ। ਨਾਲ ਅਸੀਂ ਜਿਹੜਾ ਵਾ ਸੁਖਬੀਰ ਜੀ ਨੇ ਉਹ ਜਿਹੜਾ ਆਪਣਾ ਡੈਮ ਤੇ ਹਰੀਕੇ ਵੀ ਤੇ ਉੱਧਰ ਆਪਣਾ ਪਠਾਨਕੋਟ ਵੀ, ਉੱਧਰ ਵੀ ਟੂਰਿਜ਼ਮ ਜਿਹੜਾ ਨਾਲ, ਤੇ ਉੱਥੇ ਇੱਕ ਦੋ ਰਾਤਾਂ ਉੱਥੇ ਚੱਲ ਜਾਂਦੇ, ਪੰਜਾਬ ਦੀ ਇਕਨੋਮੀ ਆਪੇ ਦਸ ਗੁਣਾ ਹੋ ਜਾਣੀ। ਬਾਕੀ ਸਾਡੇ ਕੋਲ ਮਾਡਲ ਹੈਗਾ ਵਾ ਦੋ ਤਿੰਨ ਰੱਖਣ ਦਿਨ ਰੱਖਣ ਵਾਲਾ। ਮੈਂ ਤੁਹਾਨੂੰ ਜੋ ਦੱਸਿਆ ਵਾ ਵੀ ਕੰਮ ਕੀ ਅਸਲੀ ਜਿਹੜੇ ਪਾਰਲੀਮੈਂਟ ਮੈਂਬਰ ਆਪਾਂ ਦਿੱਲੀ ਭੇਜਦੇ ਵੀ ਉੱਥੋਂ ਲੈਣ ਕੀ ਜਾਂਦੇ ਆ, ਜੋ ਚੀਜ਼ਾਂ ਮੈਂ ਦੱਸੀਆਂ ਉਹ ਲੈ ਕੇ ਆਉਣੀਆਂ ਚਾਹੀਦੀਆਂ, ਤੇ ਆਪੇ ਹੀ ਆਟੋਮੈਟਿਕਲੀ ਰੁਜ਼ਗਾਰ ਵੀ ਮਿਲਦਾ, ਕਾਰੋਬਾਰ ਵੀ ਮਿਲਦਾ, ਨੌਕਰੀਆਂ ਵੀ ਮਿਲਦੀਆਂ ਵਾ, ਤੇ ਇਨਕਮ ਵੀ ਵੱਧਦੀ ਆ। ਇਹੀ ਇਕਨੋਮੀ ਦਾ ਜਿਹੜਾ ਵਾ ਬੇਸ ਹੈਗਾ ਵਾ ਸਿਸਟਮ।
ਤਲਬੀਰ ਜੀ, ਇੱਕ ਮਿੰਟ ਪੂਰਾ ਕਰ
ਬਹੁਤ ਆ ਹੋ ਗਈ ਸਾਰੀ ਗੱਲ।
ਪ੍ਰੋਗਰਾਮ ਕਰਾਇਆ, ਬੜਾ ਭਰਵਾਂ ਪ੍ਰੋਗਰਾਮ ਹੋਇਆ।
ਹਲਕੇ 'ਚ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹਿਣਾ?
ਕੌਣ ਕੌਣ ਆਏ ਨੇ, ਕਿਹਨਾਂ ਨੇ ਸ਼ਿਰਕਤ ਕੀਤੀ ਹੈ ਤੇ ਕਿੱਦਾਂ ਦਾ?
ਦੇਖੋ, ਮੇਰੇ ਤੋਂ ਪਹਿਲਾਂ ਮੇਰੇ ਵੱਡੇ ਭਰਾ ਜੋਸ਼ੀ ਸਾਹਿਬ ਨੇ ਦੱਸਤਾ ਕਿ ਸਾਡੀ ਪਰਸੋਂ ਬਾਦਲ ਸਾਹਿਬ ਨਾਲ ਮੀਟਿੰਗ ਹੋਈ ਸੀ ਔਰ ਉਹਦੇ ਵਿੱਚ ਇਹ ਵਿਚਾਰ ਚਰਚਾ ਹੋਈ ਸੀਗੀ ਕਿ ਆਪਾਂ ਜਿਹੜੀ ਇਲੈਕਸ਼ਨ ਉਹ ਸ਼ੁਰੂ ਕਰੀਏ। ਤੇ ਜਿੱਦਾਂ ਜੋਸ਼ੀ ਸਾਹਿਬ ਨੇ ਦੱਸਿਆ ਕਿ ਅੰਦਰ ਦੀ ਗੱਲ ਬਾਹਰ ਆ ਗਈ, ਇਹ ਸਾਡੇ ਉਮੀਦਵਾਰ ਨੇ ਔਰ ਸਾਨੂੰ ਉਸ ਦਿਨ ਦੀ ਖੁਸ਼ੀ ਸੀ। ਮੈਨੂੰ ਲੱਗਦਾ ਪਰਸੋਂ ਕੀਤੀ ਤੇ ਅੱਜ ਹੀ ਅਸੀਂ ਮੀਟਿੰਗ ਰੱਖ ਲਈ ਹੈ। ਅਸੀਂ ਬਸ ਇਹ ਬਾਦਲ ਸਾਹਿਬ ਦੇ ਮੂੰਹੋਂ ਇੱਕ ਗੱਲ ਸੁਣਨੀ ਚਾਹੁੰਦੇ ਹੋ, ਅਸੀਂ ਅੰਦਰ ਅੰਦਰ ਸੁਣਨੀ ਉਦਣ। ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਡੇ ਉਮੀਦਵਾਰ ਨੇ ਔਰ ਤਗੜੇ ਹੋ ਕੇ ਹਲਕੇ ਦਾ ਕੱਲਾ ਕੱਲਾ ਬੰਦਾ ਸ਼੍ਰੀ ਅਨਿਲ ਜੋਸ਼ੀ ਬਣ ਕੇ ਇੱਥੋਂ ਇਲੈਕਸ਼ਨ ਲੜੇਗਾ ਔਰ ਵੱਡਾ ਮਾਨ ਤਾਨ ਦੇ ਨਾਲ ਅਸੀਂ ਜੋਸ਼ੀ ਸਾਹਿਬ ਨੂੰ ਜਿਤਾਵਾਂਗੇ।
ਗਿੱਲ ਸਾਹਿਬ, ਹਮੇਸ਼ਾ ਹੀ ਜਦੋਂ ਵੀ ਇਲੈਕਸ਼ਨ ਹੁੰਦੀ ਹੈ, ਡੰਪ ਦਾ ਇਸ਼ੂ ਹਮੇਸ਼ਾ ਰਹਿੰਦਾ ਹੈ। ਕੀ ਉਸ ਨੂੰ ਸੌਰਟ ਆਊਟ ਕੀਤਾ ਜਾ ਸਕਦਾ ਅਗਰ ਜੋਸ਼ੀ ਸਾਹਿਬ ਨੂੰ ਅਗਰ ਵਿਨ ਕਰਦੇ ਆ ਤੇ ਜੇਕਰ ਇੱਥੇ ਕਾਬਜ ਹੁੰਦੇ ਆ ਜੀ।
ਦੋ ਸਾਲ ਤੋਂ ਡੰਪ ਦਾ ਹੋਰ ਵੱਧ ਗਿਆ ਕੰਮ।
ਦੇਖੋ, ਇਹਦੇ 'ਚ ਇਹਦੇ 'ਚ ਕੋਈ ਦੋ ਰਾਇ ਨਹੀਂ ਆ। ਸਾਡੇ ਇਸ ਹਲਕੇ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਡੰਪ ਦਾ ਵਾ ਔਰ ਇੱਥੇ ਸਮੇਂ-ਸਮੇਂ ਦੇ ਨਾਲ ਸਾਰੇ ਚੀਫ ਮਿਨਿਸਟਰ ਵੀ ਹੋ ਕੇ ਗਏ ਔਰ ਮੈਂ ਤੇ ਆਪਣੀ ਗੱਲ ਕਰ ਸਕਦਾ ਕਿ ਗੁਰੂ ਕਿਰਪਾ ਕਰੇ ਕਿ ਸਾਨੂੰ ਮੌਕਾ ਮਿਲਿਆ ਤੇ ਇਹ ਗੱਲ ਮੈਂ ਕਹਿੰਦਾ ਨਹੀਂ, ਮੈਂ ਤਾਂ ਕਰਕੇ ਵਿਖਾਉਣ ਵਾਲਾ ਬੰਦਾ। ਮੈਂ ਬੁਲਾਰੀਏ ਹੋਣਾ ਵਾਂਗੂ ਜਾਂ ਹੋਰਨਾਂ ਵਾਂਗੂ ਨਹੀਂ ਕਿ ਉੱਥੇ ਚਲੇ ਗਿਆ, ਫੋਟੋਆਂ ਖਿਚਾ ਲਈਆਂ, ਜੇ ਕੋਈ ਪਾਰਲੀਮੈਂਟ ਦੀ ਇਲੈਕਸ਼ਨ ਆਈ ਤੇ ਗੁਰਜੀਤ ਔਜਲੇ ਨੂੰ ਲੈ ਕੇ ਚੱਲ ਗਿਆ। ਇਹ ਗੱਲਾਂ ਸਾਡੇ 'ਚ ਨਹੀਂ ਹੈਗੀਆਂ। ਇਹ ਤਾਂ ਕਦੇ ਸਮਾਂ ਆਊਗਾ ਤੇ ਫਿਰ ਦੱਸਾਂਗੇ ਕਿ ਅਸੀਂ ਕਰ ਸਕਦੇ ਕਿ ਨਹੀਂ ਕਰ ਸਕਦੇ।
ਵਿਧਾਨ ਸਭਾ ਵੀ ਨੈਕ ਟੂ ਨੈਕ ਫਾਈਟ ਰਹੀ ਤੁਹਾਡੀ, ਕੀ ਲੱਗਦਾ ਹੈ ਕਿ ਲੋਕ ਪਸੰਦ ਕਰਨਾ ਸ਼ੁਰੂ ਹੋ ਗਏ ਨੇ ਅਕਾਲੀ ਦਲ, ਕਿਉਂਕਿ ਬਹੁਤ ਲੰਮਾ ਚਿਰ ਜਿਹੜਾ ਸੀ ਅਕਾਲੀ ਦਲ ਇੱਥੇ ਕਾਬਜ ਨਹੀਂ ਹੋ ਪਾਇਆ ਸੀ?
ਨਹੀਂ, ਦੇਖੋ, ਇਹ ਬੜੇ ਲੰਮੇ ਸਮੇਂ ਤੋਂ ਮੇਰੇ ਹਿਸਾਬ ਨਾਲ ਤਿੰਨ ਟਾਈਮ ਦਾ ਐਮ ਐਲ ਏ ਬੁਲਾਰੀਆ ਸੀਗਾ, ਉਹ ਤੀਜੇ ਨੰਬਰ ਤੇ ਆਇਆ ਵਾ। ਆਹ ਤੇ ਇੱਕ ਵੇ ਵੀ ਐਤਕੀ ਇਸ ਤਰ੍ਹਾਂ ਦੀ ਚੱਲੀ ਆ ਕਿ ਉਹਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ। ਅਸੀਂ ਤੇ ਕਿਹੜੇ ਉਹਦੇ ਅੱਗੇ ਪਾਣੀ ਹਰ, ਉਹਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ, ਵੱਡੇ ਵੱਡੇ ਥੰਬ ਜਿਹੜੇ ਆ ਉਹਨਾਂ ਨੂੰ ਸੁੱਟ ਦਿੱਤਾ। ਸੋ ਇਸ ਕਰਕੇ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਲੀਡਰ ਸਮਝਦਾ ਸੀ, ਉਹਨੂੰ ਅਸੀਂ ਨੱਪ ਲਿਆ ਵਾ। ਗੁਰੂ ਕਿਰਪਾ ਕਰੂਗਾ, ਲੋਕ ਹੌਲੀ ਹੌਲੀ ਸਮਝ ਜਾਂਦੇ ਆ ਔਰ ਸ਼੍ਰੋਮਣੀ ਅਕਾਲੀ ਦਲ ਇੱਥੋਂ ਪੂਰੀ ਵੱਡੀ ਜਿੱਤ ਪ੍ਰਾਪਤ ਕਰੇਗਾ।
ਡੰਪ ਦਾ ਕਿਹਾ
ਕੋਸ਼ਿਸ਼ ਕਰਾਂਗੇ ਐਤਕੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਵਧੀਆ ਜਿਹੜੇ ਰਿਜ਼ਲਟ ਦੇਵਾਂਗੇ।
ਡੰਪ ਦਾ ਕਿਹਾ ਜਾ ਰਿਹਾ ਜੀ ਕਿ ਡੰਪ ਦੀ ਕੰਪਨੀ ਨਹੀਂ ਕੰਮ ਕਰ ਰਹੀ। ਕੀ ਇਹਦੇ ਵਿੱਚ ਕੰਪਨੀ ਦੀ ਕੋਈ ਇਹੋ ਜਿਹੀ ਪਹਿਲੇ ਲਾਇਬਿਲਟੀ ਹੋ ਗਈ, ਇਹੋ ਜਿਹੇ ਸਾਈਨ ਹੋ ਗਏ ਜਾਂ ਕਿ ਪਾਰਟੀ
ਜਾਲੀ ਕੰਪਨੀਆਂ ਜਾਲੀ ਕੰਪਨੀਆਂ ਬਣਾਈਆਂ, ਕੰਪਨੀਆਂ ਆਈ ਕੋਈ ਨਹੀਂ ਗੀ। ਜਾਲੀ ਕੰਪਨੀਆਂ ਐਵੇਂ ਫਰਜ਼ੀ ਕਾਗਜ਼ਾਂ ਦੇ ਵਿੱਚ ਥੋੜ੍ਹੇ ਬਹੁਤੇ ਆਪਦੇ ਕੋਲੋਂ ਪੈਸੇ ਲਾ ਕੇ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਕਰਦੇ ਰਹੇ। ਕੰਮ ਕੋਈ ਨਹੀਂ ਉੱਥੇ ਹੋ ਰਿਹਾ, ਤੁਹਾਡੇ ਸਾਹਮਣੇ ਹੀ ਆ।
ਹਲਕਾ
ਮੈਂ ਤੁਹਾਨੂੰ ਦੱਸਾਂ, ਤੁਸੀਂ ਮੇਰੇ ਤੋਂ ਵੱਧ ਬਿਹਤਰ ਜਾਣਦੇ ਹੋ ਇਸ ਹਲਕੇ।
ਹਲਕਾ ਵਿਧਾਇਕ ਕਹਿੰਦੇ ਸੀਗੇ ਕਿ ਕੁਝ ਦਿਨਾਂ 'ਚ ਹੀ ਖਤਮ ਹੋ ਜਾਏਗਾ ਜੀ, ਤਾਂ ਅਸੀਂ ਬਿਜਲੀ ਵੀ ਪੈਦਾ ਕਰਾਂਗੇ। ਲੱਗਦਾ ਕਿ ਉਹ ਪ੍ਰਪੋਜ਼ਲਾਂ ਖਤਮ ਹੋ ਗਈਆਂ?
ਦੇਖੋ, ਜਿਹੜੇ ਜਿਹੜੇ ਹੁਣ ਦੇ ਐਮ ਐਲ ਏ ਸਾਹਿਬ ਆ ਨਾ, ਉਹ ਵੇਖੋ ਉਹਨਾਂ ਦੇ ਬਹੁਤ ਵੱਡੀਆਂ ਗੱਲਾਂ ਕੀਤੀਆਂ। ਉਹਨਾਂ ਦਾ ਕਿਹਾ ਸੀ ਕਿ ਮੈਂ ਡੰਪ ਇੱਥੋਂ ਜਿਹੜਾ ਉਹ ਦਿਨਾਂ 'ਚ ਚੱਕ ਦਾਂਗਾ, ਕਿਸੇ ਨੂੰ ਗੰਦਾ ਪਾਣੀ ਨਹੀਂ ਪੀਣ ਨੂੰ ਮਿਲੇਗਾ, ਕਿਸੇ ਨੂੰ ਗਲੀਆਂ ਦੇ ਵਿੱਚ ਠੇਡੇ ਨਹੀਂ ਲੱਗਣਗੇ। ਤੇ ਅੱਜ ਉਹ ਕੀ ਕਰਦੇ ਪਏ ਆ ਤੁਹਾਨੂੰ ਪਤਾ ਕੀ ਕਰਦੇ ਆ? ਸੜਕਾਂ ਤੋਂ ਲਿਫਾਫੇ ਚੁੱਕਦੇ ਫਿਰਦੇ ਆ। ਇਹ ਲਿਫਾਫੇ ਚੁੱਕਿਆ ਥੋੜ੍ਹਾ ਕੋਈ ਮਸਲਾ ਹੱਲ ਹੋ ਜਾਣਾ। ਸੋ ਇਸ ਕਰਕੇ ਲੋਕ ਜਾਣਦੇ ਆ ਯਾਰ, ਲੋਕਾਂ ਨੇ ਐਤਕੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਦੱਸ ਦੇਣਾ ਵਾ ਪਤਾ, ਕਿਉਂਕਿ ਅੱਗੇ ਝਾੜੂ ਝਾੜੂ ਕਰਕੇ ਜਿੱਤ ਗਿਆ, ਪਰ ਹੁਣ ਨਹੀਂ। ਹੁਣ ਤੁਸੀਂ ਵੀ ਜਾਣਦੇ ਹੀ ਹੋ ਇੱਥੇ ਲੋਕ ਲੋਕ ਵਿਚਾਰੇ, ਲੋਕਾਂ 'ਚ ਰੋਸ ਆ, ਪਰ ਲੋਕਾਂ ਨੂੰ ਹੁਣ ਮੌਕਾ ਨਹੀਂ ਮਿਲ ਰਿਹਾ ਕਿ ਕਿਹੜੇ ਮੌਕਾ ਕਿਹੜੇ ਵੇਲੇ ਮੌਕਾ ਆਵੇ ਤੇ ਇਹਨਾਂ ਨੂੰ ਜਿਹੜੇ ਜਵਾਬ ਦੇਈਏ।
ਇਹਨਾਂ ਦੇ ਕੋਈ ਵੀ ਲੀਡਰ ਜਿਹੜੇ ਆ ਉਹ ਹਲਕੇ 'ਚ ਹੀ ਨਹੀਂ ਨਜ਼ਰ ਆਉਂਦੇ, ਕਿਤੇ ਪਾਰਟੀ 'ਚ ਨਜ਼ਰ ਆ ਗਏ ਜਾਂ ਕਿਤੇ ਹੋਰ ਆ ਗਏ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੇ ਆਪਣੇ ਲੋਕਾਂ ਨੂੰ ਕਹੂੰਗਾ ਕਿ ਹੁਣ ਸਿਆਣੇ ਬਣ ਜਾਓ। ਇਹ ਤੇ ਪਹਿਲਾਂ ਵੀ ਨਜ਼ਰ ਨਹੀਂ ਆਏ ਤੇ ਲੋਕਾਂ ਹੀ ਬੀੜਾ ਦੱਬਤਾ ਕਿ ਹੁਣ ਵੀ ਨਹੀਂ ਆਉਂਦੇ ਨਜ਼ਰ, ਤੇ ਪਹਿਲਾਂ ਵੀ ਕਿਹੜੇ ਆਉਂਦੇ ਸੀ? ਕੁਛ ਦਿਨ ਦੇ ਮਹਿਮਾਨ ਹੁੰਦੇ ਆ, ਕੁਛ ਕੁ ਦਿਨ ਆਉਂਦੇ ਇਲੈਕਸ਼ਨਾਂ ਦੇ ਲਾਗੇ, ਫਿਰ ਗਾਂਹ ਜਾਂਦੇ। ਇਹ ਬਰਸਾਤੀ ਡੱਡੂ ਆ, ਪਰ ਲੋਕ ਐਤਕੀ ਇਹਨਾਂ ਨੂੰ ਦੱਸਦੇ।